ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੈਂ ਭਾਈ ਸਾਹਿਬ ਉਹਨਾਂ ਨੂੰ ਤਕਰੀਬਨ ਪਿਛਲੀ ਸੰਗਰਾਂਦ ਤੇ ਮੈਂ ਦੇਖਿਆ ਸੀ, ਉਸ ਤੋਂ ਪਹਿਲਾਂ ਵੀ ਇੱਕ ਵੀਡੀਓ YouTube ਤੇ ਦੇਖੀ ਸੀ ਤੇ ਸੰਗਰਾਂਦ ਤੇ ਕੁਝ ਪ੍ਰੈਕਟੀਕਲ ਵੀ ਸੁਣੇ। ਉਸ ਤੋਂ ਬਾਅਦ ਮੇਰੇ ਮਨ ਨੂੰ ਲੱਗਿਆ, ਤਕਰੀਬਨ ਅੱਠ ਦਸ ਸਾਲ ਤੋਂ ਮੈਂ ਮਿਹਨਤ ਕਰ ਰਿਹਾ ਸੀਗਾ ਗੁਰਬਾਣੀ ਪੜ੍ਹ ਕੇ, ਕਿਉਂਕਿ ਮੈਂ ਤਕਰੀਬਨ ਵੀਹ ਸਾਲ ਤੋਂ ਬਿਮਾਰ ਸੀਗਾ। ਦਸ ਕੁ ਸਾਲ ਪਹਿਲਾਂ ਬਿਲਕੁਲ ਮੰਜੇ ਤੇ ਪੈ ਗਿਆ, ਹੈਂਡੀਕੈਪਟ ਹੋ ਗਿਆ ਤੇ ਤਿੰਨ ਸਾਲ ਬਿਲਕੁਲ ਮੰਜੇ ਤੇ ਰਿਹਾ ਮੈਂ। ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਮੈਨੂੰ ਅਹਿਸਾਸ ਹੋਇਆ ਵੀ ਬਚਣ ਦਾ ਕੋਈ ਹੀਲਾ ਨਹੀਂ, ਤੇ ਦੋ ਅਗਸਤ ਦੋ ਹਜ਼ਾਰ ਪੰਦਰਾਂ ਨੂੰ ਅੰਮ੍ਰਿਤ ਦੀ ਦਾਤ ਛਕੀ ਕਿ ਮਾਲਕਾ ਤੂੰ ਮੇਰੀ ਗਵਾਹੀ ਭਰ ਦੀ, ਮੈਂ ਹੁਣ ਹੈ ਨਹੀਂ। ਤੇ ਕੁਦਰਤੀ ਮਾਲਕ ਨੇ ਚਾਰ ਪੰਜ ਮਹੀਨੇ 'ਚ ਮੈਨੂੰ ਤੁਰਨ ਜੋਗਾ ਕਰਤਾ। ਮੈਂ ਆਪਦਾ ਟੈਕਨੀਸ਼ੀਅਨ ਦਾ ਕੰਮ ਕਰਦਾ ਸੀ ਪਹਿਲਾਂ, ਤੇ ਉਹ ਦੁਬਾਰਾ ਸ਼ੁਰੂ ਕਰਤਾ। ਚਲੋ ਮੇਰਾ ਖਰਚਾ ਪਾਣੀ ਤੁਰਨ ਲੱਗ ਗਿਆ ਦੁਬਾਰਾ ਤੋਂ। ਤੇ ਫਿਰ ਇੱਦਾਂ ਹੀ ਹੈਂਡੀਕੈਪਟ ਵਾਲੀ ਸਕੂਟਰੀ ਬਣਵਾ ਕੇ ਤੇ ਮੈਂ ਆਪਣਾ ਮਿਹਨਤ ਕਰਨੀ ਸ਼ੁਰੂ ਕਰਤੀ। ਤੇ ਨਿਤਨੇਮ ਤਾਂ ਮੈਂ ਜਦੋਂ ਮੰਜੇ ਤੇ ਸੀਗਾ ਦੋ ਹਜ਼ਾਰ ਤੇਰਾਂ ਤੋਂ ਉਦੋਂ ਹੀ ਸ਼ੁਰੂ ਕਰਤਾ ਸੀ। ਉਸ ਤੋਂ ਬਾਅਦ ਸਾਡੇ ਨੇੜੇ ਹੀ ਗੁਰਦੁਆਰਾ ਸਾਹਿਬ ਹੈ ਆਲਮਗੀਰ ਸਾਹਿਬ, ਦੋ ਹਜ਼ਾਰ ਸਤਾਰਾਂ ਤੋਂ ਤਕਰੀਬਨ ਹਰ ਸੰਡੇ ਉੱਥੇ ਕੁਛ ਘੰਟੇ ਸੇਵਾ ਕਰਨੀ, ਰੈਗੂਲਰ ਗੁਰਦੁਆਰੇ ਜਾਣਾ, ਨੇੜੇ ਦੇ ਗੁਰਦੁਆਰਾ ਸਾਹਿਬ, ਤੇ ਇੱਦਾਂ ਮਿਹਨਤ ਚੱਲਦੀ ਰਹੀ। ਗੁਰਬਾਣੀ ਨਾਲ ਪਿਆਰ ਪੈ ਗਿਆ, ਹੈਡਫੋਨ ਲਾ ਕੇ ਸਾਰਾ ਦਿਨ ਗੁਰਬਾਣੀ ਸੁਣਦੇ ਰਹਿਣਾ। ਤੇ ਪਰ ਕੋਈ ਅਵਸਥਾ ਨਹੀਂ ਸੀ ਬਣ ਰਹੀ। ਮਾਲਕ ਤੇ ਭਰੋਸਾ ਸੀਗਾ ਵੀ ਕੁਛ ਨਾ ਕੁਛ ਤਾਂ ਹੋਏਗਾ, ਮਾਲਕ ਗਵਾਹੀ ਭਰੇਗਾ, ਜਮਾਂ ਦੇ ਵੱਸ ਨਹੀਂ ਪੈਣਾ ਪਏਗਾ। ਪਰ ਇਹ ਸੋਚ ਵੀ ਆਉਂਦੀ ਸੀ ਗੁਰਬਾਣੀ ਸੁਣ ਕੇ ਕਿ ਭਗਤ ਨਾਮਦੇਵ ਜੀ ਦੱਸਦੇ ਹਨ ਕਿ ਮਰਨੇ ਮਰਨ ਤੋਂ ਬਾਅਦ ਜੇ ਮੁਕਤੀ ਦਿਓਗੇ ਤਾਂ ਮੁਕਤ ਨਾ ਜਾਣੇ ਕੋਇਲਾ, ਫਿਰ ਮੁਕਤੀ ਕਿਸੇ ਨੂੰ ਨਹੀਂ ਪਤਾ ਲੱਗੂਗੀ। ਬੰਦਾ ਇੰਨੀ ਮਿਹਨਤ ਕਰਦਾ ਸੀ ਤੇ ਉਹ ਮੁਕਤ ਹੋਇਆ ਜਾਂ ਨਹੀਂ ਹੋਇਆ ਕਿਸੇ ਨੂੰ ਨਹੀਂ ਪਤਾ ਲੱਗਣਾ। ਇਹੀ ਅਰਦਾਸਾਂ ਬੇਨਤੀਆਂ ਚੱਲਦੀਆਂ ਰਹਿੰਦੀਆਂ ਸੀ। ਉਸ ਤੋਂ ਬਾਅਦ ਇਹ ਵੀ ਮਨ 'ਚ ਹੁੰਦਾ ਸੀ ਵੀ ਮੈਂ ਭੱਜ ਨੱਠ ਨਹੀਂ ਸਕਦਾ, ਕਿਤੇ ਕਿਸੇ ਮਹਾਂਪੁਰਸ਼ ਨੂੰ ਮਿਲਣ ਵਾਸਤੇ ਨਹੀਂ ਜਾ ਸਕਦਾ, ਕੋਈ ਐਸੀ ਸੰਗਤ ਚਾਹੀਦੀ ਆ ਜੋ ਘਰੇ ਬੈਠ ਕੇ ਹੋ ਸਕੇ ਜਾਂ ਕਦੇ ਕਦੇ ਹੋ ਸਕੇ। ਤੋ ਉਹ ਅੱਠ ਦਸ ਸਾਲ ਦੀ ਮਿਹਨਤ ਮੇਰੇ ਕਰਮ ਬਣੇ ਹੋ ਜੇ। ਭਾਈ ਸਾਹਿਬ ਨਾਲ ਇੱਦਾਂ YouTube ਤੋਂ ਪਤਾ ਲੱਗਿਆ ਤੇ ਬੜੂੰਦੀ ਸਾਡੇ ਪਿੰਡ ਦੇ ਕੋਲ ਹੀ ਆ, ਪੱਖੋਵਾਲ ਵਿੱਚ ਮੇਰਾ ਪਿੰਡ ਹੈ, ਲੁਧਿਆਣੇ ਅਸੀਂ ਰਹਿੰਦੇ ਹਾਂ ਤਕਰੀਬਨ ਵੀਹ ਪੱਚੀ ਸਾਲ ਤੋਂ। ਤੇ ਬੜੂੰਦੀ ਵਿਖੇ ਸਮਾਗਮ ਸੀਗਾ ਤੇ ਅਸੀਂ ਮੈਂ ਉੱਥੇ ਆ ਗਿਆ, ਭਾਈ ਸਾਹਿਬ ਨੂੰ ਮਿਲਿਆ। ਛੱਬੀ ਤਰੀਕ ਦੀ ਗੱਲ ਹੈ।
ਤੇ ਭਾਈ ਸਾਹਿਬ ਨੇ ਦੱਸਿਆ, ਉਹਨਾਂ ਨੂੰ ਸਾਰੀ ਗੱਲਬਾਤ ਦੱਸੀ ਜੋ ਮੈਂ ਤੁਹਾਨੂੰ ਹੁਣ ਦੱਸੀ ਹੈ। ਤੇ ਭਾਈ ਸਾਹਿਬ ਨੇ ਮੈਨੂੰ ਦੱਸਿਆ ਵੀ ਪੁੱਤਰ, ਹਰ ਟਾਈਮ ਹੀ ਵਾਹਿਗੁਰੂ ਦਾ ਨਾਮ ਮਨ 'ਚ ਰੱਖਣਾ ਹੈ ਤੇ ਜਪੀ ਜਾਣਾ ਹੈ, ਤੇ ਸਵੇਰੇ ਸ਼ਾਮ ਦੀ ਕਥਾ ਤੇ ਉਸ ਤੋਂ ਬਾਅਦ ਅੱਧੇ ਘੰਟੇ ਦਾ ਸਿਮਰਨ ਜਿਹੜਾ ਹੁੰਦਾ ਉਹ ਜ਼ਰੂਰ ਕਰਨਾ। ਤੇ ਨਿਤਨੇਮ ਤਾਂ ਮੇਰਾ ਹੁੰਦਾ ਹੀ ਸੀ। ਤੇ ਤਕਰੀਬਨ ਛੇ ਤਰੀਕ ਨੂੰ, ਛੇ ਜਾਂ ਸੱਤ ਤਰੀਕ ਨੂੰ, ਦਸ ਕੁ ਦਿਨਾਂ ਬਾਅਦ ਇੱਦਾਂ ਹੀ ਬੈਠੇ ਭਾਈ ਸਤਵਿੰਦਰ ਸਿੰਘ ਜੀ ਟੈਲੀਗ੍ਰਾਮ ਤੇ ਕਰਵਾ ਰਹੇ ਸੀ ਸ਼ਾਮ ਟਾਈਮ ਸਿਮਰਨ, ਤੇ ਇੱਕਦਮ ਆਵਾਜ਼ ਜੀ ਆਈ ਅੰਦਰੋਂ ਜ਼ੋਰ ਦੀ, ਜਿਵੇਂ ਬੀਪ ਦੀ ਆਵਾਜ਼ ਹੁੰਦੀ ਹੈ, ਟੀ ਆਵਾਜ਼ ਆ ਕੇ ਉਸ ਤੋਂ ਬਾਅਦ ਇੱਕ ਸੁਣਨ ਦੇ ਵਿੱਚ ਇੱਕ ਆਵਾਜ਼ ਪੱਕੀ ਸ਼ੁਰੂ ਹੋ ਗਈ। ਫਿਰ ਮੈਂ ਦੋ ਚਾਰ ਦਿਨ ਬਾਅਦ ਭਾਈ ਸਤਵਿੰਦਰ ਜੀ ਨੂੰ ਫੋਨ ਕਰਕੇ ਦੱਸਿਆ ਕਿ ਵੀ ਇਸ ਤਰ੍ਹਾਂ ਦੀ ਗੱਲ ਹੈ ਜੀ। ਤੇ ਭਾਈ ਸਾਹਿਬ ਨੇ ਦੱਸਿਆ ਵੀ ਇੱਕ ਸ਼ਬਦ ਅਨਾਹਦ ਨਾਦ ਦਾ ਪ੍ਰਗਟ ਹੋ ਗਿਆ ਹੈ, ਵਾਹਿਗੁਰੂ ਦੀ ਕਿਰਪਾ ਹੈ। ਤੇ ਚਲੋ ਖੁਸ਼ੀ ਵਾਲੀ ਗੱਲ ਹੈ। ਤੇ ਉਸ ਤੋਂ ਬਾਅਦ ਸਰੀਰ ਦੀ ਗੱਲ ਜਿਹੜੀ ਹੈ, ਸਰੀਰ ਥੱਲੇ ਨੂੰ ਹੀ ਜਾ ਰਿਹਾ ਸੀਗਾ, ਉਸ ਤੋਂ ਇੰਨੀ ਮਿਹਨਤ ਕਰਨ ਦੇ ਬਾਵਜੂਦ ਥੱਲੇ ਨੂੰ ਹੀ ਜਾ ਰਿਹਾ ਸੀ। ਤਕਰੀਬਨ ਹੁਣ ਦਸ ਦਿਨ ਤੋਂ ਜਦ ਤੋਂ ਸ਼ਬਦ ਪ੍ਰਗਟ ਹੋਏ ਆ, ਭਾਈ ਸਾਹਿਬ ਦੇ ਬਚਨਾਂ ਨੂੰ ਮੰਨਣ ਦੀ ਕੋਸ਼ਿਸ਼ ਕੀਤੀ ਤੇ ਸਰੀਰ ਬਹੁਤ ਹੌਲਾ ਹੋ ਗਿਆ ਹੈ, ਦਰਦਾਂ ਘਟ ਗਈਆਂ। ਤੁਸੀਂ ਯਕੀਨ ਮੰਨਿਓ, ਮੈਡੀਕਲ ਸਾਇੰਸ 'ਚ ਮੈਨੂੰ ਦੋ ਹਜ਼ਾਰ ਦਸ 'ਚ ਹੀ ਜਵਾਬ ਦੇ ਦੇ ਦਿੱਤਾ ਜਾ ਚੁੱਕਿਆ ਸੀ ਵੀ ਰੀੜ੍ਹ ਦੀ ਹੱਡੀ ਗਰਦਨ ਜਾਮ ਹੈ ਬਿਲਕੁਲ, ਇਹ ਨਹੀਂ ਤੇਰੀ ਹਿੱਲਣੀ ਹੁਣ, ਨਾ ਕੋਈ ਇਲਾਜ ਹੈ। ਇੱਕ ਚੂਲਾ ਮੈਂ ਰਿਪਲੇਸ ਕਰਵਾਇਆ ਬਠਿੰਡੇ ਤੋਂ, ਏਮਸ ਤੋਂ, ਮਈ ਦੇ ਵਿੱਚ। ਇੱਕ ਚੂਲਾ ਹਜੇ ਪੈਣਾ ਆ, ਮੈਂ ਸਿੱਧਾ ਖੜਾ ਨਹੀਂ ਹੋ ਪਾਉਂਦਾ ਤਾਂ ਕਰਕੇ ਇੱਕ ਲੱਤ ਦਾ ਚੂਲਾ ਹਜੇ ਪੈਣਾ ਹੈ। ਤੇ ਪਰ ਇੱਕ ਹੋਰ ਡਾਕਟਰ ਦੀ ਗੱਲ ਸੁਣਾਵਾਂ ਤੁਹਾਨੂੰ। ਤਿੰਨ ਕੁ ਸਾਲ ਪਹਿਲਾਂ ਮੈਂ ਉਹਦੇ ਕੋਲ ਗਿਆ ਤੇ ਉਹਨਾਂ ਨੇ ਮੈਨੂੰ, ਕਾਫੀ ਮਸ਼ਹੂਰ ਡਾਕਟਰ ਹੈ ਲੁਧਿਆਣੇ ਵਿੱਚ ਹੀ, ਉਹਨਾਂ ਨੇ ਮੈਨੂੰ ਜਵਾਬ ਦੇ ਦਿੱਤਾ ਕਿ ਬਈ ਇੰਨਾ ਰੋਗ ਵੱਧ ਚੁੱਕਿਆ, ਕੋਈ ਹੀਲਾ ਵਸੀਲਾ ਨਹੀਂ ਹੈ ਤੇਰਾ, ਤੂੰ ਜਾ। ਮੈਂ ਆ ਗਿਆ। ਹੁਣ ਮੇਰਾ ਕੁਦਰਤੀ ਦੁਬਾਰਾ ਉਹਦੇ ਕੋਲ ਚੱਕਰ ਦੋ ਚਾਰ ਮਹੀਨੇ ਤੋਂ ਲੱਗਣੇ ਸ਼ੁਰੂ ਹੋਏ ਤੇ ਹੁਣ ਮੈਨੂੰ ਪੰਜ ਛੇ ਦਿਨ ਪਹਿਲਾਂ ਕਹਿੰਦਾ ਤੂੰ ਸਾਲ ਕੁ ਰੁਕ, ਤੇਰਾ ਸਾਰਾ ਹੀ ਹੱਲ ਹੋ ਜਾਏਗਾ। ਮੈਂ ਮਾਲਕ ਦੇ ਸ਼ਬਦ ਦਾ ਮੇਰਾ ਧਿਆਨ ਆਇਆ ਵੀ ਇਹ ਤਾਂ ਮਾਲਕ ਦੀ ਕਰਾਮਾਤ ਹੈ, ਜੋ ਮਾਲਕ ਕਰਵਾ ਰਿਹਾ ਹੈ, ਡਾਕਟਰ ਦੇ ਵਿਚਾਰੇ ਦੇ ਕਾਹਦਾ ਵੱਸ ਹੈ। ਤੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਤੇ ਕੋਈ ਵਿਚਾਰ ਕਰ ਸਕਦੇ?
ਹਾਂਜੀ।
ਤਾਂ
ਹੁਣ ਹੁਣ ਤੁਹਾਡਾ ਸਰੀਰ ਠੀਕ ਹੈ ਜੀ ਉਸ ਤੋਂ ਬਾਅਦ ਹੀ?
ਸਰੀਰ ਮੇਰਾ ਹੁਣ ਦਸ ਦਿਨ ਤੋਂ ਬਹੁਤ ਜ਼ਿਆਦਾ ਠੀਕ ਹੈ, ਬਹੁਤ ਜ਼ਿਆਦਾ ਫਰਕ ਹੈ, ਮਾਲਕ ਦੀ ਕਿਰਪਾ ਹੈ। ਤੇ ਇੱਕ ਭਾਈ ਸਾਹਿਬ ਉਹਨਾਂ ਕਹਿੰਦੇ ਹੁੰਦੇ ਆ, ਵਿਚਾਰ ਜ਼ਰੂਰ ਕਰਿਆ ਕਰੋ। ਗੁਰਬਾਣੀ ਕਹਿੰਦੀ ਆ ਬਾਣੀ ਵਿਚਾਰੀਏ ਜੀਓ। ਤੇ ਉਸ ਅਨੁਸਾਰ ਮੈਂ ਇੱਕ ਪੌੜੀ ਦੀ ਵਿਚਾਰ ਆਪਾਂ ਆਨੰਦ ਸਾਹਿਬ ਦੀ ਕਰਾਂਗੇ, ਜੋ ਭਾਈ ਸਾਹਿਬ ਹਮੇਸ਼ਾ ਦੱਸਦੇ ਆ ਆਪਾਂ ਨੂੰ। ਚੌਂਤੀਵੀਂ ਪੌੜੀ ਹੈ ਜੀ ਆਨੰਦ ਸਾਹਿਬ ਦੀ, ਜਿਹੜੇ ਨਿਤਨੇਮੀ ਗੁਰਸਿੱਖ ਹੈ ਉਹਨਾਂ ਨੂੰ ਪਤਾ ਹੋਏਗਾ।
ਮਨ ਚਾਉ ਭਇਆ ਪ੍ਰਭ ਆਗਮ ਸੁਣਿਆ। ਮਨ ਵਿੱਚ ਚਾਅ ਭਰ ਜਾਂਦਾ ਹੈ ਜਦੋਂ ਪ੍ਰਭੂ ਦੇ ਆਉਣ ਦੀ ਆਪਾਂ ਨੂੰ ਸੁਨੇਹਾ ਮਿਲਦਾ ਹੈ। ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਆਪਣਾ ਜਿਹੜਾ ਗ੍ਰਹਿ ਹੈ ਉਹ ਮੰਦਰ ਬਣ ਜਾਂਦਾ ਹੈ, ਉਹਦੇ ਆਪਾਂ ਗੀਤ ਗਾਈਏ ਜੀ। ਗੁਰ ਚਰਨ ਹਰ ਗਾਓ ਮੰਗਲ ਨਿਤ ਸਖੀਏ, ਸੋਗ ਦੁਖ ਨਾ ਵਿਆਪੈ। ਜਦੋਂ ਆਪਾਂ ਨਿੱਤ ਹੀ ਵਾਹਿਗੁਰੂ ਦੇ ਸਿਮਰਨ ਗੀਤ ਗਾਉਂਦੇ ਰਵਾਂਗੇ ਤੇ ਆਪਾਂ ਨੂੰ ਸੋਗ ਤੇ ਦੁੱਖ ਨਹੀਂ ਆਵੇਗਾ। ਇਹਨੂੰ ਆਪਾਂ ਕਹਿ ਤਾਂ ਦਿੰਦੇ ਆ ਰੋਜ਼, ਪਰ ਉਹਨੂੰ ਪ੍ਰੈਕਟੀਕਲੀ ਮੰਨਦੇ ਨਹੀਂ ਜਾਂ ਆਪਾਂ ਕਰਦੇ ਨਹੀਂ। ਤੇ ਗੁਰ ਚਰਨ ਲਾਗੇ ਦਿਨ ਸੁਭਾਗੇ ਆਪਣਾ ਪਿਰ ਜਾਪੈ। ਜਦੋਂ ਆਪਾਂ ਗੁਰੂ ਦੇ ਚਰਨਾਂ ਨਾਲ ਲੱਗ ਜਾਵਾਂਗੇ, ਆਪਣਾ ਦਿਨ ਸੁਭਾਗਾ ਹੋ ਜਾਵੇਗਾ ਤੇ ਆਪਣਾ ਜਿਹੜਾ ਪਿਰ ਹੈ, ਆਪਣਾ ਪਰਮਾਤਮਾ ਆਪਣੇ ਕੋਲ ਜਾਪਣ ਲੱਗ ਪਵੇਗਾ ਜੀ। ਅਨਹਦ ਬਾਣੀ, ਇਹਦੇ ਤੇ ਭਾਈ ਸਾਹਿਬ ਹੁਣ ਬਹੁਤ ਜ਼ੋਰ ਲਾਉਂਦੇ ਆ ਤੇ ਆਪਾਂ ਇਸ ਨੂੰ ਕਦੇ ਮੈਂ ਸਮਝਿਆ ਨਹੀਂ ਜਾਂ ਆਪਾਂ ਨੂੰ ਵਿਚਾਰ ਨਹੀਂ ਆਉਂਦੀ। ਅਨਹਦ ਬਾਣੀ ਕੀ ਹੈ? ਅਨਹਦ ਬਾਣੀ ਗੁਰ ਸ਼ਬਦ ਜਾਣੀ। ਗੁਰੂ ਦੇ ਸ਼ਬਦ ਨਾਲ ਹੀ ਆਪਾਂ ਨੂੰ ਜਿਹੜੀ ਅਨਹਦ ਬਾਣੀ ਹੈ ਉਹ ਪਤਾ ਲੱਗੇਗੀ ਜੀ। ਹਰ ਨਾਮ ਹਰ ਰਸ ਭੋਗੋ। ਜਿਹੜਾ ਹਰ ਰਸ ਹੈ ਉਹ ਵੀਰ ਜੀ ਹੁਣੀ ਬਹੁਤ ਵਾਰ ਸਮਝਾਉਂਦੇ ਆ, ਉਹ ਮੈਨੂੰ ਹੁਣ ਪਤਾ ਲੱਗਿਆ। ਗੁਰਬਾਣੀ ਤਾਂ ਬਹੁਤ ਚਿਰ ਤੋਂ ਪੜ੍ਹ ਰਿਹਾ ਸੀ ਪਰ ਇਹ ਸਮਝ ਨਹੀਂ ਸੀ ਆਉਂਦਾ। ਤੇ ਜਿਹੜਾ ਹਰ ਰਸ ਹੈ ਉਹਨੂੰ ਆਪਾਂ ਭੋਗਣਾ ਜੀ, ਉਹਨੂੰ ਉਹਦਾ ਆਨੰਦ ਲੈਣਾ ਹੈ। ਕਹੇ ਨਾਨਕ ਪ੍ਰਭ ਆਪ ਮਿਲਿਆ ਕਰਨ ਕਾਰਨ ਜੋਗ। ਫਿਰ ਕੀ ਹੋਊਗਾ ਜੀ? ਗੁਰੂ ਨਾਨਕ ਜੀ ਕਹਿੰਦੇ ਆ ਉਹ ਪ੍ਰਭੂ ਆਪ ਆ ਕੇ ਮਿਲੂਗਾ ਜਿਹੜਾ ਸਭ ਕੁਝ ਕਰਨ ਕਾਰਨ ਦੇ ਸਮਰੱਥ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਜੀ।